ਖਨੌਰੀ ਬਾਰਡਰ ਤੇ ਬੈਠੇ ਆ ਕਿਸਾਨ ਨੂੰ ਕੀ ਪਤਾ ਸੀ ਕਿ ਉਹ ਸਿਰਫ ਆਪਣੇ ਪੁੱਤ ਦੀ ਜੰਨ ਹੀ ਚੜ੍ਹੇਗਾ ਤੇ ਪੁੱਤ ਦਾ ਵਿਆਹ ਦੇਖਣ ਤੋਂ ਬਾਅਦ ਉਹ ਕਿਸਾਨੀ ਅੰਦੋਲਨ ਲਈ ਆਪਣੀ ਸ਼ਹਾਦਤ ਦੇ ਦੇਵੇਗਾ। ਜੀ ਹਾਂ, ਖਨੌਰੀ ਬਾਰਡਰ ਤੇ ਸੱਠ ਬਾਹਠ ਸਾਲਾਂ ਬਜ਼ੁਰਗ ਦਰਸ਼ਨ ਸਿੰਘ ਦੀ ਮੌਤ ਹੋਈ, ਜਿਸ ਦੇ ਕਿ ਪੰਦਰਾਂ ਦਿਨ ਪਹਿਲਾਂ ਹੀ ਉਸਦੇ ਪੁੱਤ ਦਾ ਵਿਆਹ ਹੋਇਆ ਸੀ ਤੇ ਪੁੱਤ ਦੇ ਵਿਆਹ ਤੋਂ ਬਾਅਦ ਉਹ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਨਾਲ ਆ ਡਟਿਆ ਅਤੇ ਉਸਦੀ ਅਚਾਨਕ ਸਿਹਤ ਖਰਾਬ ਹੋ ਗਈ। ਤਾਂ ਇਸ ਦੀ ਜਾਣਕਾਰੀ ਪਰਿਵਾਰ ਨੇ ਦੱਸਿਆ ਕਿ ਉਹ ਪਹਿਲਾਂ ਕਦੇ ਵੀ ਬਿਮਾਰ ਨਹੀਂ ਸੀ ਹੋਇਆ।
ਬਾਪੂ ਜੀ, ਕੀ ਲੱਗਦੇ ਸੀਗੇ ਤੁਹਾਡੇ?
ਮੇਰਾ ਭਾਈ ਸੀ ਛੋਟਾ ਜੀ।
ਮੇਰਾ ਭਰਾ ਲੱਗਦਾ।
ਅੱਛਾ, ਤੁਹਾਨੂੰ ਕਦੋਂ ਇਤਲਾਹ ਮਿਲੀਗੀ?
ਸਾਨੂੰ ਸਾਨੂੰ ਜੀ ਰਾਤ ਗਿਆਰਾਂ ਵਜੇ ਅਸੀਂ ਵਿਆਹ ਤੇ ਗਏ ਸੀ, ਉਦੋਂ ਗਿਆਰਾਂ ਵਜੇ ਇਤਲਾਹ ਮਿਲੀ ਹੈ।
ਹੂੰ। ਕਿੰਨੇ ਟਾਈਮ ਤੋਂ ਗਏ ਸੀ ਘਰ? ਕਿੰਨ ਕਿੰਨੇ ਟਾਈਮ ਤੋਂ ਗਏ ਹੋਏ ਸੀ ਘਰੋਂ?
ਇੱਥੋਂ ਘਰੋਂ ਘਰੋਂ
ਹਾਂ
ਉਦੋਂ ਹੀ ਗਏ ਸੀ ਜੀ ਉਹਦਾ।
ਘਰੋਂ ਅਸੀਂ ਤੁਰੇ ਸੀ ਇੱਥੋਂ ਜੀ ਤਿੰਨ ਵਜੇ।
ਨਹੀਂ, ਉਹ ਦਰਸ਼ਨ ਸਿੰਘ ਜੀ,
ਹਾਂ ਹਾਂ
ਹਾਂ,
ਉਹ ਤਾਂ ਉਦੋਂ ਹੀ ਗਏ ਸੀ ਜੀ ਉੱਥੇ।
ਹਾਂ
ਉਹਦੇ ਦੇ ਉਹਨੂੰ ਹੋ ਗਏ ਅੱਜ ਤਿੰਨ ਦਿਨ ਹੋ ਗਏ ਜੀ, ਤਿੰਨ ਦਿਨ ਹੋ ਗਏ ਦਰਸ਼ਨ ਸਿੰਘ ਨੂੰ।
ਹਾਂ। ਤਾਂ ਪਹਿਲਾਂ ਵਾਲੇ ਸੰਘਰਸ਼ 'ਚ ਵੀ ਗਏ, ਸ਼ਾਮਲ ਸੀਗੇ?
ਹੈਂ, ਹਾਂ,
ਹਾਂ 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 ਹਾਂ, ਪਹਿਲਾਂ ਜਿਹੜੇ ਪਿਛਲੇ ਸਾਲਾਂ 'ਚ ਲੱਗੇ ਉੱਥੇ ਉੱਥੇ ਵੀ ਜਾ ਕੇ ਆਏ ਤਿੰਨ ਚਾਰ
ਹੂੰ।
ਉੱਥੇ ਵੀ ਜਾ ਕੇ,
ਵਾਰ।
ਤੁਹਾਡਾ ਤੁਹਾਡੇ ਛੋਟੇ ਬ੍ਰਦਰ ਸੀਗੇ, ਵੱਡੇ ਸੀ ਉਹ?
ਪਹਿਲਾਂ ਵੀ ਜਾ ਕੇ। ਛੋਟੇ ਸੀ ਮੈਥੋਂ।
ਛੋਟੇ ਸੀਗੇ।
ਛੋਟੇ ਸੀ ਇਹਨਾਂ ਤੋਂ।
ਹੂੰ
ਹਾਂ, ਛੋਟੇ ਸੀ, ਮੈਂ ਵੱਡਾ।
ਹੂੰ। ਤਾਂ ਕੀ ਕੀ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ ਇਸ ਤਰ੍ਹਾਂ ਦੇ, ਜਿਵੇਂ ਕਿਸਾਨਾਂ ਦੀ ਹਰ ਲਗਾਤਾਰ ਹੁਣ ਚੌਥੀ ਡੈਥ ਹੋ ਗਈ, ਤਾਂ ਕੀ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ? ਇਹ ਕਿਸ ਤਰ੍ਹਾਂ ਦੇ ਤੁਹਾਡੀ ਜਿਹੜੀ ਮੰਗ ਹੈ ਮੰਨਣੀ ਚਾਹੀਦੀ?
ਜੇ ਇਹ ਜਿਹੀਆਂ ਉਹਨਾਂ ਨੇ ਜੀ ਮੰਗਾਂ ਸਰਕਾਰਾਂ ਦੀਆਂ ਉਹੋ ਜਿਹੀਆਂ ਕਰ ਦੇਣ, ਸਾਡੀ ਕਾਹਦੀ ਮੰਗ ਆ?
ਹੂੰ।
ਸਾਡਾ ਬੰਦਾ ਹੀ ਉੱਠ ਗਿਆ, ਸਾਡਾ ਬੰਦਾ ਹੀ ਉੱਠ ਗਿਆ।
ਉਹੀ ਗੱਲ। ਹੂੰ। ਤੇ
ਮੇਰਾ ਨਾਮ ਹਰਜਸ ਸਿੰਘ ਹੈ ਜੀ। ਜੀ ਉਹ ਅੱਜ ਡੈਥ ਹੋਈ ਹੈ, ਇਹ ਮੇਰੇ ਚਾਚਾ ਜੀ ਸੀ।
ਹੂੰ। ਤਾਂ ਕਿੰਨੇ ਘਰੋਂ ਕੀ ਕਹਿ ਕੇ ਗਏ ਸੀ, ਕਿੰਨੇ ਟਾਈਮ ਤੇ ਗਏ ਸੀ ਉਹ?
ਇਹ ਬਾਰਾਂ ਤਰੀਕ ਦੇ ਗਏ ਹੋਏ ਸੀਗੇ ਜੀ।
ਹੂੰ
ਬਸ ਕਹਿੰਦੇ ਸੀ ਖਤਮ ਕਰਕੇ ਮੁੜਾਂਗੇ ਅੰਦੋਲਨ, ਪਰ ਆਪਦੀ ਜ਼ਿੰਦਗੀ ਖਤਮ ਕਰਕੇ।
ਹੂੰ। ਪੂਰੇ ਪਰਿਵਾਰ ਚੋਂ ਇਕੱਲੇ ਹੀ ਗਏ ਸੀਗੇ?
ਹਾਂਜੀ, ਸਾਡੇ ਪਰਿਵਾਰ ਚੋਂ ਇਕੱਲੇ ਗਏ ਸੀ।
ਹੂੰ। ਪਿੰਡ 'ਚ ਹੋਰ ਵੀ ਕੋਈ ਲੋਕ?
ਹਾਂ, ਪਿੰਡ 'ਚੋਂ ਬਹੁਤ ਕਈ ਬੰਦੇ ਜਾਂਦੇ ਜੀ।
ਹੂੰ। ਤਾਂ ਤੁਹਾਨੂੰ ਕਦੋਂ ਇਤਲਾਹ ਮਿਲੀ ਇਸ?
ਸਾਨੂੰ ਰਾਤ ਦਸ ਕੁ ਵਜੇ ਇਤਲਾਹ ਮਿਲੀ ਸੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਉਮਰ ਸੱਠ ਕੁ ਸਾਲ ਦੀ ਸੀ, ਸੱਠ ਤੋਂ ਬਾਹਠ ਸਾਲ।
ਪਰਿਵਾਰ 'ਚ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਪਰਿਵਾਰ 'ਚੋਂ ਬੇਟਾ, ਬੇਟੀ ਅਤੇ ਇੱਕ ਪਤਨੀ ਇਹਨਾਂ ਦੀ।
ਮੈਰਿਡ ਹੈ?
ਬੇਟਾ ਬੇਟੀ ਮੈਰਿਡ ਆ, ਬੇਟੇ ਦੀ ਮੈਰਿਡ ਨੂੰ ਸਿਰਫ ਪੰਦਰਾਂ ਦਿਨ ਹੀ ਹੈ।
ਪੰਦਰਾਂ ਦਿਨ ਹੋਏ।
ਹਾਂਜੀ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਘਰ ਦਾ ਗੁਜ਼ਾਰਾ ਖੇਤੀਬਾੜੀ ਹੈ, ਸੱਤ ਕਿੱਲੇ ਉਹਦੇ ਸਿਰ 'ਤੇ ਚੱਲ ਰਿਹਾ ਜੀ।
ਹੂੰ ਹੂੰ। ਤੇ ਮੁੰਡਾ ਕੀ ਕੰਮ ਕਰਦਾ ਇਹਨਾਂ ਦਾ?
ਮੁੰਡਾ ਖੇਤੀਬਾੜੀ ਕਰਦੇ।
ਖੇਤੀਬਾੜੀ ਕਰਦਾ।
ਹਾਂਜੀ।
ਤੇ ਮਿਸਿਜ ਹੈਗੇ ਇਹਨਾਂ ਦੇ?
ਹਾਂਜੀ, ਮਿਸਿਸ ਹੈਗੇ ਜੀ।
ਹੂੰ। ਤਾਂ ਹੁਣ ਤੁਹਾਨੂੰ ਅ, ਇਸ ਤੋਂ ਪਹਿਲਾਂ ਜਿਹੜਾ ਅੰਦੋਲਨ ਸੀ ਉਸ ਤੇ ਵੀ ਗਏ ਸੀ?
ਹਾਂਜੀ, ਉਹਦੇ ਵੀ ਇੱਕ ਮਹੀਨਾ ਲਗਾਤਾਰ ਲਾ ਕੇ ਆਏ ਸੀਗੇ ਕੰਟੀਨਿਊ ਉੱਥੇ।
ਤਾਂ ਹੁਣ ਬੋਡੀ ਕਦੋਂ ਤੱਕ ਆਊਗੀ?
ਬੋਡੀ ਅੱਜ ਸ਼ਾਮ ਨੂੰ ਪੰਜ ਵਜੇ ਤੱਕ ਆ ਜੂਗੀ।
ਤਾਂ ਕੋਈ ਮੁਆਵਜ਼ੇ ਦੀ ਸਰਕਾਰ ਵੱਲੋਂ ਕੋਈ
ਬਸ ਕੁਛ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਮੰਗ?
ਬਸ ਸਾਡੀ ਮੰਗ ਇਹ ਵੀ ਧਰਨਾ ਖਤਮ ਹੋ ਜਾਏ, ਕਿਸੇ ਕਾਰਨ ਕਰਕੇ ਜਿਹੜੇ ਰੋਜ਼ ਮਾਵਾਂ ਦੇ ਪੁੱਤ ਮਰਦੇ ਉਹ ਨਾ ਮਰਨ।
ਹੂੰ ਹੂੰ
ਅੱਜ ਸਾਡਾ ਘਰ ਤਾਂ ਬਰਬਾਦ ਹੋਇਆ ਹੀ ਹੈ, ਕਿਸੇ ਹੋਰ ਧੀ ਪੁੱਤ ਨਾ ਹੋਵੇ।
ਹੂੰ। ਤਾਂ ਪਿੰਡ ਦੇ ਲੋਕ ਆ ਗਏ ਹੋਣਗੇ?
ਹਾਂਜੀ ਹਾਂਜੀ, ਪਿੰਡ ਦੇ ਲੋਕ ਰਾਤ ਦੇ ਆ ਰਹੇ ਸਾਡੇ ਕੋਲ।
ਸੋ ਦੱਸ ਦਈਏ ਕਿ ਇਹ ਕਿਸਾਨ ਖਨੌਰੀ ਬਾਰਡਰ ਤੇ ਕਿਸਾਨੀ ਹੱਕਾਂ ਦੀ ਖਾਤਰ ਲੜਾਈ ਲੜ ਰਹੇ ਕਿਸਾਨਾਂ ਦੇ ਨਾਲ ਆਇਆ ਸੀ ਅਤੇ ਉਹਨਾਂ ਦਾ ਸਾਥ ਦੇ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਇਸ ਕਿਸਾਨ ਦੇ ਉੱਤੇ ਦਸ ਲੱਖ ਦਾ ਕਰਜ਼ਾ ਵੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਵਿੰਦ ਸੈਣੀ ਦੀ ਰਿਪੋਰਟ।